ਵਾਹਿਗੁਰੂ ਵੀ ਕਹਿੰਦਾ ਹੈ, ਅੱਲਾ ਵੀ ਕਹਿੰਦਾ ਹੈ, ਰਾਮ ਵੀ ਕਹਿੰਦਾ ਹੈ, ਪਰ ਨਾਲ ਨਾਲ ਝੂਠ ਵੀ ਬੋਲੇ, ਮਨ ਦੇ ਵਿੱਚ ਮੰਦੇ ਖਿਆਲ ਵੀ ਰੱਖੇ, ਕਿਸੇ ਦੇ ਕੰਮ ਵਿਗਾੜਨ ਦੇ ਲਈ ਹਮੇਸ਼ਾ ਦੇ ਲਈ ਖਿਆਲ ਲਿਆਉਂਦਾ ਰਵੇ ਇਨਸਾਨ, ਕਹਿੰਦੇ ਉਹ ਜ਼ੁਬਾਨ ਤੋਂ ਵਾਹਿਗੁਰੂ, ਅੱਲਾ, ਰਾਮ ਕਿਹਾ ਹੋਇਆ ਵਿਅਰਥ ਹੈ। ਰੱਬ ਦਾ ਨਾਮ ਬੜਾ ਬੇਸ਼ੁਮਾਰ ਕੀਮਤੀ ਹੈ। ਉਹ ਐਗਜ਼ਾਮਪਲ ਛੋਟੀ ਜਿਹੀ ਵੀ ਕਿਸੇ ਨੇ ਵੱਡੀ ਮਹਿੰਗੀ ਕਾਰ ਲਿਆਂਦੀ ਹੋਵੇ, ਜਿਸ ਨੂੰ ਚਲਾਣੀ ਨਾ ਆਉਂਦੀ ਹੋਵੇ, ਉਸ ਦੇ ਹੱਥ ਦੇ ਵਿੱਚ ਫੜਾ ਦੇਵੇ, ਸੁਭਾਵਿਕ ਗੱਲ ਹੈ, ਨੁਕਸਾਨ ਹੀ ਹੋਵੇਗਾ। ਰੱਬ ਦਾ ਨਾਮ ਬਹੁਤ ਕੀਮਤੀ ਹੈ। ਜੇਕਰ ਜਪ ਕੇ ਅਸੀਂ ਝੂਠ, ਅਸੀਂ ਮਾੜੇ ਖਿਆਲ ਲੈ ਕੇ ਇਸ ਨੂੰ ਵੀ ਅਸੀਂ ਬਰਬਾਦ ਹੀ ਕਰ ਰਹੇ ਹਾਂ, ਅਸੀਂ ਨੁਕਸਾਨ ਹੀ ਕਰ ਰਹੇ ਹਾਂ ਆਪਣਾ। ਇਸ ਕਰਕੇ ਹਮੇਸ਼ਾ ਦੇ ਲਈ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਸਾਡੀ ਜ਼ੁਬਾਨ ਤੋਂ ਕਿਤੇ ਨਿੰਦਿਆ ਚੁਗਲੀ ਨਾ ਹੋਵੇ, ਸਾਡੇ ਤੋਂ ਕਿਤੇ ਝੂਠ ਨਾ ਬੋਲਿਆ ਜਾਵੇ। ਅਸੀਂ ਹਮੇਸ਼ਾ ਦੇ ਲਈ ਰੱਬ ਦਾ ਨਾਮ ਲੈ ਕੇ ਆਪਣੇ ਆਪ ਨੂੰ ਅੰਦਰੋਂ ਬਾਹਰੋਂ ਨਿਰਮਲ।